ਕੀ ਕਹਿਣਾ ਚਾਹੁੰਦੇ ਹੋ ਸਰ?
ਅ, ਸਭ ਤੋਂ ਪਹਿਲਾਂ ਮੈਂ ਆਪਣੇ ਸੀਨੀਅਰ ਅਫਸਰਾਨਾਂ ਦਾ, ਅ, ਮਾਨਯੋਗ ਐਸਐਸਪੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਜਾਂ ਉਹ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਥਾਣਾ ਸਿਟੀ ਕੁਰਾਲੀ ਦਾ ਸੇਵਾ ਕਰਨ ਦਾ ਮੌਕਾ ਦਿੱਤਾ।
ਅ, ਸ਼ਹਿਰ ਦੇ ਵਿੱਚ ਬਸੰਤ ਪੰਚਮੀ ਆ ਰਹੀ ਹੈ ਤੇ ਚਾਈਨੀਜ਼ ਡੋਰ ਕਾਫੀ ਵਿਕ ਰਹੀ ਹੈ। ਅੱਜ ਵੀ ਇੱਕ ਵਿਅਕਤੀ ਦਾ ਗਲਾ ਵੱਢਿਆ ਗਿਆ। ਸਰ, ਕੀ ਕਹਿਣਾ ਚਾਹੁੰਦੇ ਹੋ ਜੀ?
ਅ, ਇਹਦੇ ਸੰਬੰਧ ਵਿੱਚ ਅ, ਮੈਂ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਖਾਸ ਕਰ ਦੁਕਾਨਦਾਰਾਂ ਨੂੰ, ਕਿ ਇਹ ਵੇਚਣੀ ਬਿਲਕੁਲ ਬੰਦ ਕਰ ਦਿੱਤੀ ਜਾਵੇ। ਜੇ ਅਗਰ ਇਹਨਾਂ ਕੋਲੋਂ ਬਰਾਮਦ ਕੀਤੀ ਜਾਂਦੀ ਹੈ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਈਵਨ ਕਿ ਜਿਹੜੇ ਲੋਕ ਘਰਾਂ ਦੇ ਵਿੱਚ ਪਤੰਗ ਵੀ ਉਡਾਉਂਦੇ ਨੇ, ਮੈਂ ਉਹਨਾਂ ਨੂੰ ਵੀ ਹਦਾਇਤ ਕਰਨਾ ਚਾਹੁੰਦਾ ਕਿ ਇਹ ਵੇਚ ਅ, ਖਰੀਦ ਕੇ ਪਤੰਗ ਉਡਾਉਣੇ ਬੰਦ ਕਰ ਦਿੱਤੇ ਜਾਣ, ਖਾਸ ਕਰ ਬੱਚਿਆਂ ਵਾਸਤੇ, ਉਹਨਾਂ ਘਰਾਂ ਵਾਸਤੇ ਵੀ, ਕਿ ਮਾਂ-ਬਾਪ ਖਿਆਲ ਰੱਖਣ ਕਿ ਸਾਡਾ ਬੱਚਾ ਕਿਹੜੀ ਡੋਰ ਨਾਲ ਪਤੰਗ ਉਡਾ ਰਿਹਾ ਹੈ। ਅਗਰ ਇਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਤੇ ਉੱਥੋਂ ਚਾਈਨਾ ਡੋਰ ਕਾਬੂ ਹੁੰਦੀ ਹੈ, ਤੇ ਉਹਨਾਂ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਅ, ਸ਼ਹਿਰ ਦੇ ਵਿੱਚ ਸਰ ਪਿਛਲੇ ਕੁਝ ਦਿਨ ਪਹਿਲਾਂ ਚੋਰੀਆਂ ਬਹੁਤ ਹੋਈ ਹੈ। ਚੋਰੀਆਂ ਨੂੰ ਥੰਮ ਅ, ਕਰਨ ਦੇ ਲਈ ਕੀ ਕਰ ਰਹੇ ਹੋ, ਰੋਕਣ ਦੇ ਲਈ?
ਇਹਦੇ ਸੰਬੰਧ ਵਿੱਚ ਜੀ ਖਾਸ ਕਰਕੇ ਸਪੈਸ਼ਲ ਨਾਕਾਬੰਦੀ ਕੀਤੀ ਜਾਊਗੀ ਜੀ। ਇਹ ਅਲੱਗ-ਅਲੱਗ ਥਾਵਾਂ ਤੇ ਨਾਕਾਬੰਦੀ ਕਰਕੇ, ਨਾਈਟ ਪੈਟਰੋਲਿੰਗ ਕਰਕੇ ਜੀ ਇਹਨਾਂ ਖਿਲਾਫ ਠੱਲ ਪਾਈ ਜਾਵੇਗੀ।
ਅ, ਸਰ, ਇੱਕ ਛੁੱਟੀ ਦੇ ਟਾਈਮ ਕਾਫੀ ਜਿਹੜੇ ਲੜਕੇ ਆ ਮੋਟਰਸਾਈਕਲ ਦੇ ਉੱਤੇ ਸਟੰਟਬਾਜ਼ੀ ਕਰਦੇ ਆ, ਤਿੰਨ ਤਿੰਨ ਬੈਠ ਕੇ ਜਾਂਦੇ ਆ ਜੀ, ਉਹਨਾਂ ਲਈ ਕੀ ਸਖਤੀ ਵਰਤੀ?
ਇਹਦੇ ਖਿਲਾਫ ਵੀ ਜੀ ਨਾਕਾਬੰਦੀ ਕਰਕੇ ਚਲਾਨ ਕੱਟੇ ਜਾਣਗੇ। ਇਹਨਾਂ ਦੇ ਖਿਲਾਫ ਜੀ ਜਵਾਬ ਬਣਦੀ ਕਾਰਵਾਈ ਕੀਤੀ ਜਾਵੇਗੀ।
ਤੁਸੀਂ ਬੀਤੇ ਦਿਨ ਚੈਕਿੰਗ ਕੀਤੀ ਸੀ ਪਤੰਗਾਂ ਵਾਲਿਆਂ ਦੀ ਜੀ?
ਹਾਂਜੀ।
ਕੀ ਪਰਚੇ ਦਿੱਤੇ ਗਏ, ਕਿੰਨੇ ਵਿਅਕਤੀਆਂ ਪਰ, ਕਿੰਨੀ ਡੋਰ ਬਰਾਮਦ ਹੋਈ ਹੈ?
ਅ, ਇਹ ਜੀ ਅ, ਦੁਕਾਨਾਂ ਦੀ ਚੈਕਿੰਗ ਕੀਤੀ ਗਈ ਸੀ, ਜਿੱਥੇ ਮੌਕੇ ਤੇ ਇੱਕ ਅ, ਤੁਰਦਾ ਫਿਰਦਾ ਵਿਅਕਤੀ ਕਾਬੂ ਆਇਆ ਸਾਡੇ ਕੋਲ ਚਾਈਨਾ ਡੋਰ ਦੇ ਸਮੇਤ। ਉਹਦੇ ਖਿਲਾਫ ਇੱਕ ਸੌ ਅਠਾਸੀ ਦੀ ਕਾਰਵਾਈ ਕੀਤੀ ਗਈ ਹੈ ਜੀ।
ਤੇ ਇਲਾਕੇ ਜਿਹੜਾ ਮੋਟਰਸਾਈਕਲ ਤੇ ਪਟਾਕੇ ਮਾਰਦੇ ਆ, ਉਹਨਾਂ ਬਾਰੇ ਕੀ ਹੈ?
ਉਹਨਾਂ ਬਾਰੇ ਵੀ ਜੀ ਚਲਾਨ ਕੱਟੇ ਜਾਣਗੇ ਜੀ, ਆਪਣੇ ਨਾਕਾਬੰਦੀ ਕਰਕੇ ਵੱਧ ਤੋਂ ਵੱਧ ਚਲਾਨ ਕੱਟੇ ਜਾਣਗੇ ਉਹਨਾਂ ਬਾਰੇ।
ਠੀਕ ਹੈ ਜੀ।
ਓਕੇ।